ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲਈ 1 ਕਿਲੋ ਅਰਬੀ ਤੇ ਇਹ ਆਪਾਂ ਬਣਾਵਾਂਗੇ ਦਹੀਂ ਵਾਲੀ ਅਰਬੀ। ਤੇ ਇਹ ਦਹੀਂ ਵਾਲੀ ਅਰਬੀ ਜਿਹੜੀ ਹੈ ਨਾ, ਬਹੁਤ ਟੇਸਟੀ ਬਣਦੀ, ਕਿਉਂਕਿ ਸਬਜ਼ੀਆਂ ਤੇ ਹੁਣ ਇਹੀ ਨੇ ਬਾਜ਼ਾਰ ਦੇ ਵਿੱਚ ਵੀ, ਤੇ ਜੇ ਘਰੇ ਵੀ ਆ ਤੇ ਬਸ ਤੋਰੀਆਂ, ਕੱਦੂ ਤੇ ਪੇਠਾ, ਇਹੋ ਜਿਹੀਆਂ ਸਬਜ਼ੀਆਂ। ਇਹ ਸਬਜ਼ੀਆਂ ਤੇ ਇਹੋ ਹੀ ਨੇ ਹੁਣ ਗਰਮੀਆਂ ਵਾਲੀਆਂ। ਤੇ ਜਿਵੇਂ ਬੱਚੇ ਕਹਿ ਦਿੰਦੇ ਨੇ, ਅਸੀਂ ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਤਾਂ ਸੋ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਦਹੀਂ ਵਾਲੀ ਅਰਬੀ ਤੇ ਇਹ ਸਬਜ਼ੀ ਬਹੁਤ ਹੀ ਸਵਾਦ ਬਣੇਗੀ। ਸੋ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਛਿੱਲ ਲਾਂਗੇ। ਛਿੱਲ ਕੇ ਤੇ ਆਪਾਂ ਇਹਦੇ ਪੀਸ ਕਰ ਲਾਂਗੇ। ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਲਿਆ ਹੈ ਤੇ ਹੁਣ ਆਪਾਂ ਇਹਨੂੰ ਛਿੱਲ ਕੇ ਤੇ ਇਹਦੀ ਕਟਿੰਗ ਕਰ ਲੈਂਦੇ ਹਾਂ। ਆਪਾਂ ਇਹ ਸਾਰੀ ਅਰਬੀ ਨੂੰ ਛਿੱਲ ਲਿਆ ਹੈ ਤੇ ਹੁਣ ਇਹਦੇ ਵਿੱਚ ਨਮਕ ਪਾ ਕੇ ਇਹਨੂੰ ਧੋਵਾਂਗੇ, ਕਿਉਂਕਿ ਇਹਨੂੰ ਛਿੱਲਣਾ ਵੀ ਥੋੜ੍ਹਾ ਜਿਹਾ ਔਖਾ ਹੁੰਦਾ ਆ। ਇਹਦੇ ਜਿਹੜੇ ਛਿਲਕੇ ਲਾਹੁਣ ਲੱਗਿਆ ਨਾ, ਹੱਥਾਂ 'ਤੇ ਖਾਰਸ਼ ਆਉਣ ਲੱਗ ਜਾਂਦੀ ਹੈ। ਤਕਰੀਬਨ ਜ਼ਿਆਦਿਆਂ ਦੇ ਹੱਥਾਂ 'ਤੇ ਤਾਂ ਖਾਰਸ਼ ਆਉਂਦੀ, ਕਿਸੇ ਵਿਰਲੇ ਦੇ ਹੱਥ 'ਤੇ ਭਾਵੇਂ ਨਾ ਆਉਂਦੀ ਹੋਵੇ। ਇਸ ਕਰਕੇ ਹੁਣ ਆਪਾਂ ਇਹਨੂੰ ਨਮਕ ਪਾ ਕੇ ਤੇ ਸਾਰੇ ਨੂੰ ਮਤਲਬ ਦੇ ਪੀਸ ਕਰ ਲਾਂਗੇ। ਤੇ ਆਹ ਜਿਹੜੇ ਮਾੜੇ ਮਾੜੇ ਦਾਗ ਲੱਗੇ ਨੇ ਨਾ, ਜਦੋਂ ਆਪਾਂ ਇਹਨੂੰ ਚੀਰਾਂਗੇ ਤੇ ਉਦੋਂ ਇਹ ਸਾਰੇ ਆਪਾਂ ਉਤਾਰ ਦਾਂਗੇ ਤੇ ਬਿਲਕੁਲ ਸਾਫ਼ ਕਰ ਦਾਂਗੇ। ਮਾੜੇ ਮੋਟੇ ਜਿਹੇ ਹੈਗੇ ਆ ਨਾ, ਤੇ ਇਹ ਬਰਸਾਤਾਂ ਦੇ ਵਿੱਚ ਮਾੜੇ ਮਾੜੇ ਦਾਗ ਜਿਹੇ ਹੋ ਜਾਂਦੇ, ਇਹ ਆਪਾਂ ਸਾਰੇ ਉਤਾਰ ਦਿਆਂਗੇ। ਇੱਕ ਵਾਰੀ ਆਪਾਂ ਇਹਨੂੰ ਸਾਰੇ ਨੂੰ ਛਿੱਲ ਲਿਆ ਆ ਤੇ ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਤੇ ਕਟਿੰਗ ਕਰਕੇ ਥੋੜ੍ਹੀ ਦੇਰ ਆਪਾਂ ਇਹਨੂੰ ਰੱਖਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਤੜਕੇ ਦੀ ਤਿਆਰੀ ਕਰਕੇ ਤੇ ਇਹਨੂੰ ਤੜਕਾ ਲਗਾਵਾਂਗੇ। ਜੀ, ਇੱਧਰ ਆਪਾਂ ਅਰਬੀ ਰੱਖ ਦਿੱਤੀ ਆ ਫਰਾਈ ਕਰਨੀ। ਤੇ ਇੱਧਰ ਆਪਾਂ ਕਰ ਲਈ ਆ ਕਟਿੰਗ। ਤੇ ਹੁਣ ਆਪਾਂ ਇਹਦੀ ਬਣਾਵਾਂਗੇ ਪਿਊਰੀ। ਹਰੀਆਂ ਮਿਰਚਾਂ, ਤੇ ਮਿਰਚਾਂ ਬਹੁਤ ਹੀ ਜ਼ਿਆਦਾ ਨਾ ਕੌੜੀਆਂ ਨੇ, ਤੇ ਇਸ ਕਰਕੇ ਮਿਰਚਾਂ ਥੋੜ੍ਹੀਆਂ, ਤਿੰਨ ਹੀ ਮਿਰਚਾਂ ਪਾਈਆਂ ਨੇ, ਬਾਕੀ ਟਮਾਟਰ ਤੇ ਪਿਆਜ਼। ਤੇ ਇਹਦੀ ਹੁਣ ਆਪਾਂ ਕਰਦੇ ਹਾਂ ਪਿਊਰੀ ਤਿਆਰ, ਤੇ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਕੇ ਤੇ ਦੁਬਾਰਾ ਕੱਢ ਕੇ ਤੇ ਤੜਕਾ ਲਗਾਵਾਂਗੇ। ਜੀ, ਇਹ ਆਪਣੀ ਹੋ ਗਈ ਹੈ ਫਰਾਈ, ਤੇ ਹੁਣ ਇਹਨੂੰ ਆਪਾਂ ਸਾਰੀ ਨੂੰ ਕੱਢ ਲਾਂਗੇ ਬਾਹਰ। ਤੇ ਜਿਹੜਾ ਇਹਦੇ 'ਚ ਫਾਲਤੂ ਤੇਲ ਹੋਇਆ, ਜੇ ਤਾਂ ਆਪਾਂ ਨੂੰ ਲੱਗਿਆ, ਵੈਸੇ ਤਾਂ ਸਬਜ਼ੀ ਜੋਗਾ ਹੀ ਰਹਿ ਜਾਣਾ ਮਗਰ, ਜੇ ਆਪਾਂ ਨੂੰ ਲੱਗਿਆ ਥੋੜ੍ਹਾ ਜਿਹਾ ਵੱਧ ਆ ਤੇ ਆਪਾਂ ਥੋੜ੍ਹਾ ਜਿਹਾ ਕੱਢ ਲਾਂਗੇ।
ਇਹ ਤੇਲ ਆਪਣਾ ਹੁਣ ਨਾ ਤੜਕੇ ਜੋਗਾ ਹੀ ਰਹਿ ਗਿਆ ਮਗਰ, ਪਰ ਆਪਾਂ ਦੋ ਤਿੰਨ ਰਹਿ ਗਈਆਂ, ਇਹਨਾਂ ਨੂੰ ਆਪਾਂ ਚੁੱਕ ਲਈਏ। ਤੇ ਲਓ ਜੀ, ਇਹ ਹੁਣ ਆਪਣਾ ਹੋ ਗਿਆ ਫਰਾਈ। ਤੇ ਇਹ ਆਪਣੀ ਅਰਬੀ ਦੇਖੋ ਕਿੰਨੀ ਸੋਹਣੀ ਫਰਾਈ ਹੋਈ ਆ। ਤੇ ਹੁਣ ਆਪਾਂ ਲਾ ਲੈਨੇ ਤੜਕਾ। ਲਓ ਜੀ, ਆਪਣਾ ਤੜਕਾ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦੇ 'ਚ ਪਾ ਦਈਏ ਨਮਕ। ਇਹ ਕਿਲੋ ਅਰਬੀ ਆ ਆਪਣੀ, ਤੇ ਇਹ ਆਪਣਾ ਆਹ ਵਾਲਾ 1.5 ਕੁ ਚਮਚ ਨਾ ਮਤਲਬ ਪੈ ਜਾਏਗਾ। ਤੇ ਆਹ ਆਪਣੀ ਹੈਗੀ ਆ ਹਲਦੀ, ਇਹ ਆਪਾਂ ਪਾ ਤੀ ਆ ਹਲਦੀ। ਤੇ ਇਹ ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਤੇ ਇਹਨੂੰ ਕਰਾਂਗੇ। ਲਓ ਜੀ, ਹੁਣ ਆਪਾਂ ਪਾ ਦਿਆਂਗੇ ਥੋੜ੍ਹਾ ਜਿਹਾ ਜੀਰਾ ਪਾਊਡਰ। ਤੇ ਆਹ ਹੈਗਾ ਆਪਣੇ ਕੋਲ ਘਰ ਦਾ ਮਸਾਲਾ। ਹਾਂਜੀ, ਤੇ ਹੁਣ ਆਪਾਂ ਇਹਦੇ 'ਚ ਆਪਾਂ ਪਾ ਦਿਆਂਗੇ ਅਰਬੀ। 2 ਮਿੰਟ ਦਾ ਸੇਕ ਲੱਗਣ ਤੋਂ ਬਾਅਦ ਆਪਾਂ ਇਹਦੇ ਵਿੱਚ ਅਰਬੀ ਪਾ ਦਿਆਂਗੇ। ਬਸ 2 ਮਿੰਟ ਦਾ ਸੇਕ ਲੱਗ ਜਾਵੇ। ਦਹੀਂ ਵੀ ਫੜਾ ਹੀ ਦਿਓ। ਕੜਛੀ ਫੜਾ ਦਿਓ ਨਾਲ। ਤੇ ਹੁਣ ਆਪਾਂ ਇੱਥੇ ਦਹੀਂ ਵੀ ਪਾ ਦਾਂਗੇ। ਵੈਸੇ ਦਹੀਂ ਆਪਾਂ ਥੋੜ੍ਹਾ ਜਿਹਾ ਬਾਅਦ 'ਚ ਪਾ ਦਾਂਗੇ, ਪਰ ਆਪਾਂ ਜੇ ਇੱਦਾਂ ਤੜਕੇ 'ਚ ਪਾਵਾਂਗੇ ਨਾ, ਇਹ ਜ਼ਿਆਦਾ ਵਧੀਆ ਹੋ ਜਾਊਗਾ। ਤੇ ਆਪਣੇ ਕੋਲ ਹੈਗਾ ਦਹੀਂ, ਤੇ ਆਹ ਇੱਧਰ ਚਮਚਾ ਵੱਡਾ ਜੀ। ਹੁਣ ਇਹ ਆਪਣਾ ਤੜਕਾ ਗਿਆ ਹੈ ਭੁੱਜ, ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਦਹੀਂ। ਇਹ ਤਾਂ ਆਪਣੀ ਆਪਦੀ ਮਰਜ਼ੀ ਹੈ, ਭਾਵੇਂ ਆਪਾਂ ਇਹਨੂੰ ਥੋੜ੍ਹਾ ਜਿਹਾ ਬਾਅਦ 'ਚ ਵੀ ਪਾ ਸਕਦੇ ਹਾਂ, ਭਾਵੇਂ ਕੋਈ ਐਡਾ ਚੱਕਰ ਨਹੀਂ, ਪਰ ਜੇਕਰ ਆਪਾਂ ਇਹਨੂੰ ਵਿੱਚ ਪਾ ਦਿਆਂਗੇ ਨਾ, ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਬਣ ਜਾਏਗਾ।
ਇਹ ਬਿਲਕੁਲ ਵਿੱਚ ਘੁਲ ਜਾਏਗਾ ਹੌਲੀ ਹੌਲੀ ਕਰਕੇ। ਕਈ ਵਾਰੀ ਕਈ ਫੈਂਟ ਕੇ ਪਾਉਂਦੇ ਨੇ, ਪਰ ਮੈਂ ਫੈਂਟ ਕੇ ਨਹੀਂ ਪਾਉਂਦੀ, ਮੈਨੂੰ ਇੰਝ ਹੀ ਵਧੀਆ ਲੱਗਦਾ, ਮੈਨੂੰ ਇਸੇ ਤਰ੍ਹਾਂ ਹੀ ਵਧੀਆ ਲੱਗਦਾ। ਤੇ ਹੁਣ ਆਪਾਂ ਪਾ ਦਾਂਗੇ ਵਿੱਚ ਅਰਬੀ। ਲਓ ਜੀ, ਜਦੋਂ ਆਪਾਂ ਅਰਬੀ ਪਾ ਦਿੱਤੀ ਹੈ ਤੇ ਹੁਣ ਆਪਾਂ ਇਹਨੂੰ 2 ਮਿੰਟ ਲਈ ਢੱਕ ਦਿਆਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿਆਂਗੇ ਕਸਤੂਰੀ ਮੇਥੀ ਤੇ ਸਬਜ਼ੀ ਆਪਣੀ ਬਣ ਕੇ ਹੋ ਜਾਣੀ ਹੈ ਤਿਆਰ। ਇਹ ਬਹੁਤ ਹੀ ਵਧੀਆ ਸਬਜ਼ੀ ਬਣੇਗੀ। ਜਦੋਂ ਇਹ ਦਹੀਂ ਗਰਮ ਹੋ ਗਿਆ ਨਾ ਤੇ ਆਪਣੇ ਆਪ ਹੀ ਵਿੱਚ ਐ ਘੁਲ ਜਾਏਗਾ ਤੇ ਬਹੁਤ ਹੀ ਟੇਸਟੀ ਸਬਜ਼ੀ ਬਣੇਗੀ।